ਗੋ ਲਾਈਵ ਹੈ। ਤਾਂ ਸਾਥੀਓ, ਆ ਚਮਚਮਾਂਦੀ ਸਕੂਟੀ ਜਿਹੜੀ ਹੈ, ਇਲੈਕਟ੍ਰਿਕ ਸਕੂਟੀ ਜਿਹੜੀ ਹੈ, ਇਹ ਇਨਾਮ ਚ ਇਹਨਾਂ ਨੂੰ ਨਿਕਲਣ ਵਾਲੀ ਹੈ ਔਰ ਇਹਨਾਂ ਦਾ ਨਾਮ ਜਿਹੜਾ ਆ, ਤੁਸੀਂ ਪਲੀਜ਼ ਗੈਸ ਕਰੋ। ਇਦਾਂ ਗੈਸ ਕਰ ਲਓ, ਸ਼ਹਿਰ ਤੋਂ ਹੋਣਗੇ ਕਿ ਪਿੰਡ ਤੋਂ?
ਮੈਂ ਸ਼ਹਿਰ ਕਿਹਾ ਸੀ।
ਤੁਸੀਂ?
ਮੈਂ ਪਿੰਡ ਗਿਆ।
ਤੁਸੀਂ ਕਸਬਾ ਕਿ NRI? ਚਲੋ ਜੀ, ਦੇਖ ਲੈਂਦੇ ਆ। Even I don't know.
Live ਦੁਬਾਰਾ ਸਟਾਰਟ ਹੋ ਗਿਆ ਸਰ ਉਹਦਾ।
ਇਹ ਨੇ ਜੀ ਪਿੰਡ ਤੋਂ। ਹੁਣ ਗੈਸ ਕਰੋ, ਜੈਂਟਸ ਨੇ ਕਿ ਲੇਡੀਜ਼?
ਮੈਂ ਲੇਡੀਜ਼ ਬੋਲਿਆ ਸੀ ਜੀ ਲਾਈਵ।
ਲੇਡੀਜ਼।
ਲੇਡੀਜ਼ ਨੇ ਜੀ। ਔਰ ਪਿੰਡ ਦੇ ਪਿੱਛੇ ਪੁਰ ਲੱਗਦਾ, ਮੂਹਰੇ ਆਰ ਲੱਗਦਾ।
ਰਸੂਲਪੁਰ।
ਪਤਾ ਹੀ ਹੈ ਤੈਨੂੰ, ਘਰ ਕਾ ਭੇਤੀ ਲੰਕਾ ਢਾਈ। ਲਓ ਜੀ, ਰਸੂਲਪੁਰ ਪਿੰਡ ਹੈ ਔਰ ਬਲਵਿੰਦਰ ਕੌਰ, ਕਿਉਂਕਿ ਅਸੀਂ ਪਿਛਲੇ ਲਾਈਵ ਵਿੱਚ ਬਲਵਿੰਦਰ ਕੌਰ ਜੀ ਦਾ ਨਾਮ ਅਨਾਉਂਸ ਕਰ ਚੁੱਕੇ ਸੀਗੇ, ਕਿਉਂਕਿ ਉਹ ਲਾਈਵ ਅਨਫੋਰਚੂਨੇਟਲੀ ਕੈਮਰੇ ਦੀ ਜਿਹੜੀ ਬੈਟਰੀ ਲੋ ਹੋਣ ਕਰਕੇ ਉਹ ਬੰਦ ਹੋ ਗਿਆ। ਸੋ ਹੁਣ ਇਹ ਜਿਹੜਾ ਲਾਈਵ ਅਸੀਂ ਇਹ 'ਚ ਦਿਖਾ ਰਹੇ ਹਾਂ, ਬਲਵਿੰਦਰ ਕੌਰ ਜੀ, VPO Rasulpur, near Shiv ਮੰਦਿਰ, ਔਰ ਇਹਨਾਂ ਦਾ ਫੋਨ ਨੰਬਰ ਜਿਹੜਾ ਹੈ 97800, ਉਸ ਤੋਂ ਅੱਗੇ ਨਹੀਂ ਅਸੀਂ ਦੱਸਣਾ। ਤਾਂ ਆਹ ਸਕੂਟੀ ਜਿਹੜੀ ਹੈ ਬਲਵਿੰਦਰ ਕੌਰ ਜੀ ਨੂੰ ਨਿਕਲੀ ਹੈ। ਇਹ ਸਕੂਟੀ ਇੱਥੋਂ ਸਿੱਧੀ ਆਪਣੇ ਅਸਲ ਮਾਲਕਾਂ ਦੇ ਘਰ ਰਸੂਲਪੁਰ ਜਾਏਗੀ। ਔਰ ਬਲਵਿੰਦਰ ਜੀ ਨੇ ਇੱਥੋਂ ਕੀ ਪਰਚੇਸ ਕੀਤਾ ਸੀ?
ਸਰ, ਇਹਨਾਂ ਨੇ ਇੱਕ ਹਾਇਰ ਦਾ ਸਿੰਗਲ ਡੋਰ ਰੈਫਰੀਜਰੇਟਰ 13,700 ਦਾ ਖਰੀਦਿਆ ਜੀ।
ਲਓ ਜੀ, ਇਹਨਾਂ ਨੇ ਜਿੰਨੇ ਦੀ ਫਰਿੱਜ ਖਰੀਦੀ ਸੀ, ਉਹ ਤੋਂ ਮੇਰੇ ਖਿਆਲ ਦੁੱਗਣੇ ਤਿੱਗਣੇ ਪ੍ਰਾਈਸ ਦੀ ਇਹ ਸਕੂਟੀ ਜਿਹੜੀ ਉਹਨਾਂ ਦੇ ਘਰ ਜਾ ਰਹੀ ਹੈ। ਮੈਂ ਚਾਹੁੰਦਾ ਇੱਕ ਵਾਰੀ ਕਾਲ ਕਰ ਲਓ ਬਲਵਿੰਦਰ ਕੌਰ ਜੀ ਨੂੰ। ਆਪਾਂ ਜਿਹੜੀ ਗੱਲਬਾਤ ਉਹਨਾਂ ਨਾਲ ਤੋਰਦੇ ਹਾਂ ਔਰ ਦੇਖਦੇ ਹਾਂ ਉਹਨਾਂ ਦੇ ਘਰ ਵਿੱਚ ਕਿੰਨੀ ਖੁਸ਼ੀ ਆਉਂਦੀ ਹੈ। ਤਾਂ ਰਸੂਲਪੁਰ ਬਲਵਿੰਦਰ ਕੌਰ ਜੀ ਨੂੰ ਆਪਾਂ ਕਾਲ ਕਰਨ ਜਾ ਰਹੇ ਹਾਂ।
904।
ਨਾ, ਨੰਬਰ ਨਾ ਬੋਲੋ। 97800। ਬ੍ਰਦਰ, ਆਹ ਨੰਬਰ ਆ।
ਇਹ ਵੀ ਹੈ ਆਲਟਰਨੇਟ ਜੀ।
ਓਕੇ, 215। ਚਲੋ ਜੀ, ਬਲਵਿੰਦਰ ਕੌਰ ਜੀ ਨੂੰ ਅਸੀਂ ਕਾਲ ਕਰਨ ਜਾ ਰਹੇ ਹਾਂ। ਲਓ ਜੀ, ਮਹਾਦੇਵ ਦਾ ਨਾਮ ਆ ਰਿਹਾ ਤੇ ਘਰ ਵੀ ਮਹਾਦੇਵ ਦੇ ਮੰਦਿਰ ਦੇ ਨਾਲ ਹੀ ਹੈ। ਦੇਖੋ, ਘਰ ਵੀ ਸ਼ਿਵ ਮੰਦਿਰ ਦੇ ਨਾਲ, ਟਿਊਨ ਵੀ ਸ਼ਿਵ ਸ਼ੰਕਰ ਦੀ ਲਗਾਈ ਹੋਈ ਹੈ, ਤੇ ਸ਼ਿਵ ਸ਼ੰਕਰ ਨੇ ਕਿਰਪਾ ਕਰਤੀ।
ਜਿਸ ਵਿਅਕਤੀ ਨੂੰ ਤੁਸੀਂ
ਲਓ ਜੀ, ਇੱਕ ਵਾਰ ਫਿਰ ਲਾ ਦਿਓ।
ਦੂਜਾ ਆਲਟਰਨੇਟ ਤੇ ਕਰਨਾ।
ਹੈਲੋ,
ਹਾਂਜੀ।
ਜੈ ਸ਼ਿਵ ਸ਼ੰਕਰ ਜੀ।
ਜੈ ਸ਼ੰਕਰ ਜੀ।
ਬਲਵਿੰਦਰ ਕੌਰ ਜੀ ਗੱਲ ਕਰ ਰਹੇ ਹੋ?
ਹਾਂਜੀ।
ਰਸੂਲਪੁਰ ਤੋਂ?
ਹਾਂਜੀ।
ਸ਼ਿਵ ਮੰਦਿਰ ਦੇ ਕੋਲ ਘਰ ਹੈ ਜੀ ਤੁਹਾਡਾ?
ਹਾਂਜੀ, ਬੋਲੋ ਜੀ।
ਸ਼ਿਵ ਜੀ ਤੇ ਕਿੰਨਾ ਕੁ ਵਿਸ਼ਵਾਸ ਹੈ ਜੀ?
ਕੀ ਹੋ ਗਿਆ ਜੀ?
ਅੱਛਾ, ਦੱਸ ਦਿੰਦਾ, ਮੈਂ PB-32 Nawanshahr channel ਤੋਂ ਗੱਲ ਕਰ ਰਿਹਾ ਭੈਣ ਜੀ।
ਹਾਂਜੀ।
ਦਿਨੇਸ਼ ਸੂਰੀ ਮੇਰਾ ਨਾਮ ਹੈ।
ਜੀ।
ਪਛਾਣਦੇ ਹੋ, ਦੇਖਦੇ ਹੋ PB-32 ਮਾੜਾ ਮੋਟਾ ਕਿ ਨਹੀਂ?
ਹਾਂਜੀ।
ਅੱਛਾ, ਮਾੜਾ ਦੱਸੋ ਭੈਣ ਜੀ, ਕਿਉਂਕਿ ਤੁਹਾਡਾ ਜਿਹੜਾ ਘਰ ਹੈ ਮੰਦਿਰ ਦੇ ਨਜ਼ਦੀਕ ਹੈ, ਤੁਹਾਡੇ ਟਿਊਨ ਫੋਨ ਤੇ ਸ਼ਿਵ ਜੀ ਦੀ ਲੱਗੀ ਹੋਈ ਹੈ, ਭਰੋਸਾ ਕਿੰਨਾ ਕੁ ਹੈ?
ਹਾਂ, ਬਹੁਤ ਆ ਜੀ।
ਤੇ ਸ਼ਿਵ ਜੀ ਨੇ ਮੈਂ ਜੇ ਕਹਾਂ ਕਿ ਤੁਹਾਡੀਆਂ ਝੋਲੀਆਂ ਭਰ ਦਿੱਤੀਆਂ, ਫੇਰ?
ਹਾਂਜੀ।
ਖੁਸ਼ੀ ਆਉਣ ਵਾਲੀ ਘਰ 'ਚ, ਜਿਵੇਂ ਕਹਾ ਕੋਈ ਗਿਫਟ ਆਉਣ ਵਾਲਾ ਹੈ ਜੀ, ਸਰਪ੍ਰਾਈਜ਼ਿੰਗ ਗਿਫਟ।
ਹਾਂਜੀ।
ਮਾਈ ਇਲੈਕਟ੍ਰੋਨਿਕਸ ਤੋਂ ਕੋਈ ਸਮਾਨ ਖਰੀਦਿਆ ਸੀ ਜੀ?
ਹਾਂਜੀ।
ਅੱਛਾ, ਘਰ 'ਚ ਕੋਈ ਹੈ ਜਿਹੜਾ ਸਕੂਟੀ ਚਲਾਉਣ ਦੀ ਇੱਛਾ ਰੱਖਦਾ ਹੋਵੇ?
ਨਹੀਂ ਜੀ, ਦੱਸੋ।
ਕੋਈ ਬੱਚਾ, ਤੁਸੀਂ?
ਹਾਂ।
ਇਲੈਕਟ੍ਰੋਨਿਕਸ ਦੇ ਲੱਕੀ ਡਰਾਅ 'ਚ ਤੁਹਾਡੀ ਸਕੂਟੀ ਨਿਕਲੀ ਹੈ, ਪਹਿਲਾ ਪ੍ਰਾਈਜ਼, ਫਿਰ ਕੀ ਕਹੋਗੇ?
ਜੈ ਸ਼ੰਕਰ ਜੀ।
ਜੈ ਸ਼ੰਕਰ। ਤਾਂ ਕੱਢ ਦਈਏ ਭੈਣ ਜੀ?
ਭਗਵਾਨ ਨੂੰ ਪਤਾ ਜੀ, ਤੁਹਾਨੂੰ ਪਤਾ।
ਕਿ ਦੂਜਾ ਜਾਂ ਤੀਜਾ ਨਾਮ ਕੱਢ ਦਈਏ ਕਿ ਪਹਿਲਾ ਕੱਢ ਦਈਏ, ਦੱਸੋ?
ਇਹ ਤਾਂ ਜੋ ਸ਼ੰਕਰ ਨੂੰ ਮਨਜ਼ੂਰ ਹੈ ਜੀ।
ਤੇ ਮੈਂ ਸ਼ੰਕਰ ਨੂੰ ਤਾਂ ਉਹੀ ਮਨਜ਼ੂਰ ਹੈ ਜਿੱਥੇ ਆਪਣੇ ਭਗਤਾਂ ਨੂੰ ਰੱਖਦਾ।
ਹਾਂਜੀ।
ਕਿੱਥੇ ਰੱਖਦਾ?
ਆਪਣੇ ਚਰਨਾਂ 'ਚ ਜੀ।
ਨਹੀਂ, ਸਭ ਤੋਂ ਨੇੜੇ ਕਿਹੜਾ ਸਥਾਨ ਹੁੰਦਾ? ਪਹਿਲਾ ਸਥਾਨ। ਤੇ ਪਹਿਲੇ ਸਥਾਨ ਤੇ ਕੀ ਗਿਫਟ ਨਿਕਲਿਆ ਦੱਸੋ ਜੀ ਚੇਤਨ।
ਹਾਂਜੀ।
ਮੈਮ, ਇਲੈਕਟ੍ਰਿਕ ਸਕੂਟੀ ਨਿਕਲੀ ਹੈ ਜੀ ਤੁਹਾਡੀ।
ਅੱਛਾ ਜੀ।
ਮੈਡਮ ਹੈਰਾਨ ਹੁੰਨੇ ਆ, ਨਾਲ ਧੰਨਵਾਦ ਕਰੋ ਰੱਬ ਦਾ।
Thank you ਜੀ।
ਅੱਛਾ, ਸੈਂਕੜੇ ਲੋਕਾਂ ਦੇ ਤੁਸੀਂ ਉੱਧਰ ਜੇ ਵੀਡੀਓ ਦੇਖੋ, ਦਿਖਾ ਜਰਾ, ਸੈਂਕੜੇ ਪਰਚੀਆਂ, ਹਜ਼ਾਰਾਂ ਪਰਚੀਆਂ, ਹਜ਼ਾਰਾਂ ਜਿਹੜੇ ਕੂਪਨ ਸਾਡੇ ਕੋਲ ਪਏ ਆ, ਢੇਰੀ ਲੱਗੀ ਹੈ, ਉਹ ਚੋਂ ਤੁਹਾਡਾ ਲੱਕੀ ਡਰਾਅ ਨਿਕਲਿਆ ਤੇ ਤੁਹਾਨੂੰ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਉਹ ਇਨਾਮ ਚ ਨਿਕਲੀ ਹੈ, ਪਹਿਲਾ ਪ੍ਰਾਈਜ਼।
ਅੱਛਾ ਜੀ, thank you ਜੀ।
ਭਾਜੀ ਮਾੜੀ ਐਕਸਾਈਟਮੈਂਟ ਦਿਖਾਓ, ਖੁਸ਼ੀ ਦਿਖਾਓ, ਸਾਡਾ ਵੀ ਚਾਅ ਵਧੇ।
ਹਾਂਜੀ ਹਾਂਜੀ ਹਾਂਜੀ, thank you ਜੀ ਸ਼ੰਕਰ ਭਗਵਾਨ।
ਹਾਂ ਦੇਖੋ, ਅਸੀਂ ਤਾਂ ਸ਼ੰਕਰ ਭਗਵਾਨ ਨੇ ਜਰੀਆ ਬਣਾਇਆ ਸਾਨੂੰ, ਤਾਂ ਤੋਹਫਾ ਤੁਹਾਡਾ ਹੈ।
ਹਾਂਜੀ ਹਾਂਜੀ ਜੀ।
ਅੱਛਾ, ਕੀ ਹੋ ਗਿਆ, ਇਮੋਸ਼ਨਲ ਹੋ ਗਏ?
ਨਹੀਂ ਨਹੀਂ, ਹਾਂਜੀ।
ਖੁਸ਼ੀ ਦੇ ਹੰਝੂ?
ਹਾਂਜੀ ਹਾਂਜੀ।
ਭੈਣ ਜੀ ਖੁਸ਼ ਹੋਵੋ ਤੇ ਕੱਲ ਆਓ, ਇੱਥੋਂ ਆਪਣੀ ਸਕੂਟੀ ਲੈ ਕੇ ਜਾਓ।
ਹਾਂਜੀ।
ਫਰਿੱਜ ਦਾ ਜੀ।
ਜੀ ਜੀ ਮੈਮ ਜੀ।
ਠੀਕ ਆ ਜੀ।
ਬਲਵਿੰਦਰ ਕੌਰ ਜੀ ਦਾ ਪਹਿਲਾ ਇਨਾਮ ਨਿਕਲਿਆ ਜੀ, ਤੇ ਬਲਵਿੰਦਰ ਕੌਰ ਕੱਲ ਇੱਥੇ ਆ ਕੇ ਆਪਣਾ ਇਨਾਮ ਰਿਸੀਵ ਕਰਨਗੇ।
ਆ ਮਾੜਾ ਚਾਰਜ ਲਾ ਲਓ, ਆ ਚਾਰਜ ਲਾ ਲਓ।
ਉਹ ਵੀ ਵੀਡੀਓ ਅਸੀਂ ਜਿਹੜੀ ਆ ਜ਼ਰੂਰ ਪਾਵਾਂਗੇ। ਤਾਂ ਫਿਰ ਇੱਕ ਵਾਰੀ, ਕਿਉਂਕਿ ਮੈਮ ਸ਼ਿਵ ਜੀ ਦੇ ਭਗਤ ਹੈ, ਤਾਂ ਫਿਰ ਇੱਕ ਵਾਰੀ ਲਾ ਦਿਓ ਯਾਰ ਜਕਾਰਾ ਜਿਹੜੇ ਸ਼ਿਵ ਜੀ ਦੇ ਭਗਤ ਹੈ।
ਹਾਂਜੀ,
ਹਰ ਹਰ ਮਹਾਦੇਵ।
ਆ ਭੈਣ ਜੀ, ਤੁਸੀਂ ਲਾ ਦਿਓ ਜਕਾਰਾ ਫਿਰ ਇੱਕ ਵਾਰ।
ਜੈਕਾਰਾ ਸ਼ੰਕਰ ਭੋਲੇਨਾਥ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਜੀ। ਬਹੁਤ ਸ਼ੁਕਰੀਆ ਜੀ,
Thank you,
thank you. ਭੈਣ ਜੀ ਨਾਲ ਮੈਂ ਲੱਗਦਾ ਰਾਤ ਨੂੰ ਸਕੂਟੀ ਤੇ ਸੈਰ ਕਰਦੀ ਸੁਪਨਿਆਂ 'ਚ ਜੀ।
thank you.
ਠੀਕ ਹੈ ਜੀ। ਚਲੋ ਸਾਥੀਓ, ਬਹੁਤ ਖੁਸ਼ੀ ਹੋਈ ਔਰ ਚੇਤਨ, ਮੁਬਾਰਕਬਾਦ ਤੁਹਾਨੂੰ ਵੀ, ਤੁਹਾਡੀ ਵੀ ਬਹੁਤ ਸ਼ਲਾਘਾ, ਕਿਉਂਕਿ ਗੱਲਾਂ ਸਾਰੇ ਕਰਦੇ ਪਰ ਪੂਰੀਆਂ ਕੋਈ ਕੋਈ ਕਰਦਾ। ਅੱਛਾ ਦੇਖਿਆ ਭੈਣ ਉਹਨਾਂ ਦੀ ਜਿਹੜੀ ਭਾਵਨਾ ਦੇਖ ਕੇ ਆਪਣੇ ਮਨ 'ਚ ਵੀ ਨਾ ਇੱਕ ਜਿਵੇਂ ਕਹਿੰਦੇ ਨੇ ਕਿ ਲੂ ਕੰਡੇ ਖੜੇ ਹੋ ਜਾਂਦੇ ਆ, ਪਰ ਉਹ ਖੁਸ਼ੀ 'ਚ ਹਨਾ ਵੀ ਉਹਨਾਂ ਦੀ ਖੁਸ਼ੀ ਦੇਖ ਕੇ ਆਪਣਾ ਮਨ ਕਿੰਨਾ ਪ੍ਰਸੰਨ ਹੋਇਆ।
ਕੋਈ ਕੋਈ ਗੱਲ ਜੀ, ਖੁਸ਼ੀ ਹੈ ਜੀ, ਖੁਸ਼ੀ ਚ ਹੋਇਆ ਜੀ। ਜੀ ਜੀ, thank you sir, thank you ਜੀ, ਤੁਹਾਡੀ ਸਪੋਰਟ ਹੈ ਜੀ ਸਾਰਿਆਂ ਦੀ।
ਔਰ really hats off to you ਜੀ, ਬਹੁਤ ਚੰਗਾ ਲੱਗਿਆ। ਦੇਖੋ, ਕਹਿੰਦੇ ਸਾਰੇ ਹੀ ਅਸੀਂ ਆਹ ਗਿਫਟ ਦੇਵਾਂਗੇ, ਉਹ ਦੇਵਾਂਗੇ, ਪਰ ਬਹੁਤੀਆਂ ਥਾਵਾਂ ਤੇ ਮੈਂ ਸਾਰਿਆਂ ਨੂੰ ਇੱਕੋ ਰੱਸੇ ਦਾ ਨਹੀਂ ਬੰਨ੍ਹਦਾ।
ਜੀ।
100 ਚੋਂ 25, 30, 35, 40 ਬੰਦੇ ਇਹੋ ਜਿਹੇ ਹੁੰਦੇ ਜਿਹੜੇ ਵਾਅਦੇ ਪੂਰੇ ਨਹੀਂ ਕਰਦੇ। ਲੈ ਸਰਕਾਰਾਂ ਨਹੀਂ ਪੂਰੀਆਂ ਕਰਦੀਆਂ, ਹੈ ਸ਼ੋਰੂਮ ਵਾਲੇ ਕੀ ਕਰੂਗੇ?
ਨਹੀਂ ਕਰਦੇ ਜੀ।
ਪਰ ਆਹ ਜਿਹੜੀ ਖੁਸ਼ੀ ਭੈਣ ਉਹਨਾਂ ਨੇ ਜੋ ਸਾਨੂੰ ਵੀ ਮਹਿਸੂਸ ਕਰਾਈ, ਉਹ ਮਹਿਸੂਸ ਕਰ ਰਹੇ ਸੀ, ਰੀਅਲੀ ਮਨ ਪ੍ਰਸੰਨ ਹੋ ਗਿਆ।
ਜੀ ਜੀ ਸਰ, ਮੈਂ ਸਾਰਿਆਂ ਨੂੰ ਇਹੀ ਕਹਿਣਾ ਜੀ, ਨਵੀਆਂ ਆਫਰ ਲੱਗ ਗਈਆਂ, ਇਸੇ ਚੈਨਲ ਤੇ ਸਟੇ ਟਿਊਨਡ ਰਹੋ।
ਹੁਣ ਕੀ ਕਹਿਣਾ ਭੈਣਾਂ ਭਰਾਵਾਂ ਨੂੰ?
ਤੁਹਾਨੂੰ ਪਰਸੋਂ ਨੂੰ ਇੱਕ ਬਹੁਤ ਵਧੀਆ ਨਵੀਂ ਆਫਰਾਂ ਦੇ ਨਾਲ ਵੀਡੀਓ ਮਿਲੂਗੀ ਇਸੇ ਚੈਨਲ ਦੇ ਉੱਤੇ। ਤੇ
ਬਿਜ਼ਨਸ ਮਾਈਂਡਡ ਬੰਦਾ ਬਿਜ਼ਨਸ ਦੀ ਗੱਲ ਨਹੀਂ ਕਰਦਾ, ਮੈਂ ਇਮੋਸ਼ਨ ਦੀ ਗੱਲ ਕਿਹਾ ਸੀ।
ਇਮੋਸ਼ਨਸ ਤਾਂ ਹੈਗੇ ਹੀ ਹੈ ਜੀ, ਬਿਜ਼ਨਸ ਚੱਲੂਗਾ ਤਾਂ ਹੀ ਸਾਰਿਆਂ ਨੂੰ ਆਫਰ ਦੇ ਪਾਊਂਗਾ। ਇਸ ਕਰਕੇ ਸਾਰੇ ਵੀ ਹੈ ਜਿਹੜੇ ਸਾਨੂੰ ਸਪੋਰਟ ਕਰੋ, ਇਦਾਂ ਹੀ ਮੇਰੇ ਨਾਲ ਬਣੇ ਰਹੋ ਤੇ ਹਮੇਸ਼ਾ ਮਾਈ ਇਲੈਕਟ੍ਰੋਨਿਕਸ ਨੂੰ ਜਿੰਨਾ ਅੱਗੇ ਲੈ ਕੇ ਜਾ ਸਕਦੇ, ਤੁਹਾਡੇ ਕਰਕੇ ਹੀ ਹੈ ਸ਼ੋਰੂਮ ਜੀ,
ਸਾਰਾ ਦਿਨ ਪੈਸੇ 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 ਆਉਗੇ ਤਾਂ ਗਿਫਟ ਦਊਗਾ। ਅੱਛਾ, ਚੇਤਨ ਹੋਣਾ ਦਾ ਮਾਈ ਇਲੈਕਟ੍ਰੋਨਿਕਸ ਇਹਨਾਂ ਦਾ ਨਹੀਂ ਆ, ਤੁਹਾਡਾ।
ਤੁਹਾਡਾ ਹੈ, ਸਾਰਿਆਂ ਦਾ ਤੁਹਾਡੀ ਸਪੋਰਟ
ਉਹ ਤੁਸੀਂ ਕਹਿ ਸਕਦੇ ਹੋ ਕਿ ਮਾਈ ਇਲੈਕਟ੍ਰੋਨਿਕਸ, ਮੈਂ ਕਹਿ ਸਕਦਾ ਮਾਈ, ਇਹ ਕਹਿ ਸਕਦੇ ਆ ਜਿਹੜੇ ਦੇਖ ਰਹੇ ਆ, ਜਿਨ੍ਹਾਂ ਨੇ ਸ਼ਾਪਿੰਗ ਕੀਤੀ ਆ, ਉਹ ਕਹਿ ਸਕਦੇ ਆ ਮਾਈ ਇਲੈਕਟ੍ਰੋਨਿਕਸ।
ਜੀ ਸਰ ਜੀ, ਮਾਈ ਇਲੈਕਟ੍ਰੋਨਿਕਸ।
ਅੱਛਾ, ਇੱਕ ਹੋਰ ਗੱਲ ਹੈ, ਆ ਜਿੰਨਿਆਂ ਦੇ ਇੱਥੇ ਕੂਪਨ ਪਏ ਆ, ਕੋਈ ਵੀ ਨਾਰਾਜ਼ ਨਹੀਂ ਹੋਣਾ, ਹਰੇਕ ਕੋਈ ਖੁਸ਼ ਹੋਣਾ, ਕਿਉਂਕਿ ਉਹ ਕਹਿੰਦੇ ਹੋਣੇ ਆ ਕਿ ਯਾਰ ਠੀਕ ਹੈ, ਕਿਸੇ ਨੂੰ ਇਨਾਮ ਤਾਂ ਨਿਕਲਿਆ, ਗੱਲ ਕਿਤੇ ਫੇਕ ਜਾਂ ਬੋਗਸ ਤਾਂ ਨਹੀਂ ਸੀਗੀ।
ਸਹੀ ਗੱਲ, ਇਹ ਵੀ ਸਾਰੇ ਖੁਸ਼
ਇਹ ਵੀ ਸਾਰੇ ਖੁਸ਼ ਹੋਣੇ ਆ, ਕਿਉਂਕਿ ਜਿਹੜੀ ਉਹ ਭੈਣ ਦੀ ਖੁਸ਼ੀ ਮਹਿਸੂਸ ਕੀਤੀ ਆ, ਭੈਣ ਦੀ ਖੁਸ਼ੀ ਜਿਹੜੀ ਇਹਨਾਂ ਨੇ ਉਹ ਸਾਡੀ ਭੈਣ ਬਲਵਿੰਦਰ ਕੌਰ ਜੀ ਦੀ ਖੁਸ਼ੀ ਮਹਿਸੂਸ ਕੀਤੀ ਆ, ਇਹ ਵੀ ਸਾਰੇ ਖੁਸ਼ ਹੋਣੇ ਆ।
ਜੀ
ਤਾਂ ਇਹਨਾਂ ਸਾਰਿਆਂ ਦਾ ਵੀ ਸਤਿਕਾਰ, ਧੰਨਵਾਦ।
ਜੀ। ਸਾਰਿਆਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਜੇ ਲਾਈਵ ਬੈਠ ਕੇ ਸਾਰਾ ਟਾਈਮ ਸਾਡੇ ਲਈ 1 ਘੰਟਾ ਕੱਢਿਆ ਤੁਸੀਂ, ਇਹ ਸਾਰਿਆਂ ਦਾ ਤੇ PB32 channel ਦਾ, ਸੂਰੀ ਸਾਹਿਬ ਦਾ, ਵਿਜੇ ਭਾਈ ਦਾ, ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੱਕ, ਇਹ ਲਓ ਜੀ, ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ ਜੀ।
ਗਲਾ ਸੁੱਕ ਗਿਆ ਮੇਰਾ। ਜੋੜ ਪਹਿਲਾਂ ਹੱਥ ਜੋੜ, ਹੱਥ ਜੋੜ। ਚੰਗੀ ਚੰਗੀ ਚੰਗੀ, ਠੀਕ ਹੈ
ਲਓ ਜੀ, ਲਓ ਜੀ। ਤੇ ਸਾਰੇ ਇਦਾਂ ਹੀ ਸਪੋਰਟ ਕਰਦੇ ਰਹੋ ਸਾਨੂੰ ਮਾਈ ਇਲੈਕਟ੍ਰੋਨਿਕਸ ਨੂੰ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਤੇ ਪਰਸੋਂ ਤੱਕ ਇੱਕ ਬਹੁਤ ਵੱਡਾ ਤੋਹਫਾ ਆ ਰਿਹਾ।
ਯਾਰ। ਇੱਕ ਸੌਰੀ ਸੌਰੀ, ਮੈਂ ਤੁਹਾਡਾ ਇੱਕ ਗਿਫਟ ਹੋਰ ਕੱਢ ਦੇਣਾ, ਕੁਝ ਵੀ ਦੇ ਦਿਓ, ਕਿਸੇ ਨੂੰ ਵੀ ਦੇ ਦਿਓ, ਹਨਾ,
ਲਾਇਓ ਉੱਤੇ ਲਾਇਓ ਲੋਕ ਖੋਲ ਦੇ।
ਕੁਝ ਵੀ ਦੇ ਦਿਓ, ਆਹ ਦੇ ਦਿਓ ਇਹਨਾਂ ਨੂੰ, ਕੁਝ ਵੀ ਦੇ ਦਿਓ, 71 ਕਰ ਦੇਣੇ ਆਪਾਂ, ਕੁਝ ਵੀ ਦੇ ਦਿਓ ਇਹਨਾਂ ਨੂੰ ਗਿਫਟ, ਪਰ ਆਹ ਗਲਾਸ ਨਾ ਦਿਓ, ਕੁਝ ਵੀ ਦੇ ਦਿਓ। ਅਮਰਜੀਤ ਕੌਰ ਜੀ,
ਅਮਰਜੀਤ ਕੌਰ ਜੀ, ਖਾਨਪੁਰ ਖੁੱਲੀ, ਅਨੰਦਪੁਰ ਸਾਹਿਬ ਤੋਂ।
ਕਾਨਪੁਰ ਖੋਈ, ਕਾਨਪੁਰ ਖੋਈ ਤੋਂ, ਅਨੰਦਪੁਰ ਸਾਹਿਬ ਤੋਂ। ਚਲੋ ਇਹਨਾਂ ਨੂੰ ਵੀ ਕੋਈ ਨਾ ਕੋਈ ਗਿਫਟ ਜ਼ਰੂਰ ਦਿਓ।
ਜ਼ਰੂਰ ਸਰ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ ਜੀ।
ਇੱਕ ਵਾਰੀ ਕਹਿੰਦੇ ਕਮੈਂਟ ਵਾਲੇ ਕਹਿੰਦੇ ਦੱਸ ਦਿਓ ਗਿਫਟ ਕਿਹੜੇ ਕਿਹੜੇ ਆ।
ਕਮੈਂਟ ਵਾਲੇ ਪੇਪਰ ਦਈਆਂ।
ਕਮੈਂਟ ਵਾਲੇ ਗਿਫਟ ਕਿਹੜੇ ਆ?
ਹਾਂਜੀ, ਨਹੀਂ ਨਹੀਂ, ਕਿਹਨੂੰ ਕਿਹਨੂੰ ਦੇਣੇ, ਉਹ ਵਿੱਚ ਕਈ ਜਣੇ ਪੁੱਛਦੇ ਪਏ ਨੇ, ਮੇਰਾ ਨਾਮ ਆਇਆ ਉੱਥੇ।
ਕਮੈਂਟ ਵਾਲੇ ਗਿਫਟ ਕਿਹੜੇ ਆ? ਅੱਛਾ, ਲਿਓ ਲਿਓ ਲਿਓ। ਕਮੈਂਟ ਵਾਲੇ ਗਿਫਟ ਦੇ ਰਹੇ ਆ ਜੀ ਅਸੀਂ ਰਾਹੁਲ ਸੰਸੋਏ ਜੀ, ਜਿਹੜੇ ਕਹਿੰਦੇ ਮੈਂ ਸਿੰਗਲ ਆ ਬਟ ਰੈਡੀ ਟੂ ਮਿੰਗਲ ਆ। ਫਿਰ ਜਸ ਕੌਰ ਜੀ ਨੇ, ਉਹਨਾਂ ਨੇ ਬੜੇ ਕਮੈਂਟਸ ਕੀਤੇ ਸੀਗੇ। ਅਵਤਾਰ ਸਿੰਘ ਜੀ ਨੇ, ਜਿਹੜੇ ਕਹਿੰਦੇ ਸੀ ਮੇਰਾ ਨੰਬਰ ਕਬ ਆਏਗਾ। ਫਿਰ ਵਿੱਕੀ ਰੱਤੂ ਜੀ ਨੇ, ਉਹ ਵੀ ਪੁੱਛਦੇ ਸੀ ਮੇਰਾ ਨੰਬਰ ਕਦੋਂ ਆਏਗਾ। ਫਿਰ ਪ੍ਰਿਯੰਕਾ ਵਿਜ ਜੀ ਨੇ, ਅਸ਼ੋਕ ਕੁਮਾਰ ਭੱਟੀ ਜੀ ਨੇ, ਫਿਰ ਹਰਬਿੰਦਰ ਸੈਣੀ ਸੈਣੀ ਸਾਹਿਬ ਨੇ, ਫਿਰ ਸਰਬਜੀਤ ਨੇ, ਫਿਰ ਰਕੇਸ਼ ਵੱਲੂ ਨੇ, ਫਿਰ ਭੱਟੀ ਸਾਹਿਬ ਨੇ, ਤੇ ਆ ਮੈਡਮ ਕੀ ਇਹਨਾਂ ਦਾ ਨਾਮ, ਮੋਨਿਕਾ ਜੀ।
ਮੋਨਿਕਾ।
ਤਾਂ ਇਹ 10 ਹੋ ਗਏ, ਇੱਥੇ ਇੱਕ ਕੈਨਸਲ ਕੀਤਾ ਹੋਇਆ, ਇੱਕ ਇਹਨਾਂ ਚੋਂ ਕੱਢ ਦਿਓ ਯਾਰ, 11 ਕਰ ਦਿਓ ਪੂਰੇ, ਹੁਣ ਇਦਾਂ ਨਾ ਨਾ ਕਰੋ ਲਾਈ ਯਾਰ।
ਕਰੀ ਕਰੀ ਕਰੀ। ਭੱਟੀ ਸਾਹਿਬ, ਤੁਹਾਡਾ ਕੱਢ ਦਿੱਤਾ, ਹੁਣ ਤੁਸੀਂ ਐ ਨਾ ਕਰੋ ਆਵਾਜ਼ ਨਹੀਂ ਆਉਂਦੀ, ਤੁਹਾਨੂੰ ਆਵਾਜ਼ ਪਹੁੰਚ ਗਈ ਆ। ਜਸ ਕੌਰ ਜੀ, ਤੁਹਾਡਾ ਵੀ ਕੱਢ ਦਿੱਤਾ, ਬੜਾ ਅੱਗੇ ਕਰੀ, ਅੱਗੇ ਕਰੀ। ਆ ਰਿਸ਼ਵ ਨੂੰ ਦੇ ਦਿਓ ਯਾਰ, ਸ਼ਰਮਾ ਸਾਹਿਬ ਨੂੰ।
ਰਿਸ਼ਵ ਸ਼ਰਮਾ।
ਸ਼ਰਮਾ ਜੀ, ਮੇਰਾ ਵੀ ਨਾਮ ਬੋਲ ਦਿਓ ਇੱਕ ਵਾਰ ਤੁਸੀਂ, 10 ਗਿਫਟ ਵਿੱਚ ਬੋਲ ਦਿੱਤੇ। ਆ ਰਿਸ਼ਵ ਜੀ ਦਾ ਨਾਮ ਲਓ। ਰਿਸ਼ਵ ਜੀ, ਤੁਹਾਡਾ ਕਢਾ ਦਿੱਤਾ ਰਿਸ਼ਵ ਸ਼ਰਮਾ ਜੀ ਦਾ। ਹੁਣ ਚੰਗੇ ਚੰਗੇ ਕਮੈਂਟ ਕਰ ਰਹੇ ਆ। ਚਲੋ ਜੀ, 71 ਗਿਫਟ ਕੱਢੇ ਅੱਜ ਅਸੀਂ, 71 gift. Hats off to Chetan, thank you very much, pleasure.
Thank you, thank you sir.
ਠੀਕ ਹੈ ਜੀ, ਬਣੇ ਰਹਿਣਾ PB-32 Nawanshahr ਨਾਲ ਤੇ ਮਾਈ ਇਲੈਕਟ੍ਰੋਨਿਕਸ ਨਾਲ। ਹੁਣ ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਚੇਤਨ ਕੋਮਰ ਤੇ ਆ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਮਿਹਰਬਾਨੀ।